ਮੀਡੀਆ ਵਾਲੇ ਇਦਾਂ ਦੇ ਆ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਤੁਰੇ ਹੋਏ ਆ। ਕਹਿ ਰਹੇ ਨੇ ਵੀ ਈਸਾਈ ਧਰਮ ਦੇ ਜਿਹੜੇ ਲੋਕ ਆ, ਉਹਨਾਂ ਦੇ ਪਾਸਟਰ ਕਿਉਂ ਨਹੀਂ ਆਏ ਹੈਗੇ ਜਿਹੜੇ ਹੜ੍ਹ ਪੀੜਤਾਂ ਵਾਸਤੇ ਵੀ ਜਿਹੜਾ ਲੰਗਰ ਵੰਡਣ ਵਾਸਤੇ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜਿਹੜਾ ਅੰਕੁਰ ਨਰੂਲਾ ਜਿਹੜਾ ਪਾਸਟਰ ਵਾ ਨਾ, ਮੈਂ ਪਹਿਲਾਂ ਵੀ ਗੱਲ ਕੀਤੀ ਆ, ਉਹਨੇ ਲੱਖਾਂ ਕਰੋੜਾਂ ਦਾ ਜਿਹੜਾ ਵਾ ਰਾਸ਼ਨ ਭੇਜਿਆ ਹੋਇਆ ਵਾ ਪੰਜਾਬ 'ਚ, ਗੁਰਦਾਸਪੁਰ ਏਰੀਆ, dera baba nanak ਸਾਈਡ। ਸਿਰਫ ਗੱਲ ਇੰਨੀ ਕੁ ਆ ਕਿ ਉਹਨਾਂ ਨੇ ਜ਼ਿਆਦਾ ਮੀਡੀਆ ਸਾਹਮਣੇ ਰੌਲਾ ਨਹੀਂ ਪਾਇਆ ਹੈਗਾ। ਉਹਨਾਂ ਨੇ ਸਿਰਫ ਆਪਣੇ ਪੇਜਾਂ ਦੇ ਉੱਤੇ ਵੀਡੀਓ ਪਾਈਆਂ ਹੋਈਆਂ ਨੇ ਤੇ ਮੀਡੀਆ ਵਾਲਿਆਂ ਨੇ ਉਹ ਵੀਡੀਓ ਬਿਲਕੁਲ ਨਹੀਂ ਚੱਕ ਕੇ ਅੱਗੇ ਸ਼ੇਅਰ ਕੀਤੀਆਂ। ਮੀਡੀਆ ਵਾਲੇ ਕਹਿ ਰਹੇ ਨੇ ਵੀ ਫਲਾਣੇ ਸਿੰਗਰ ਨੇ ਸੇਵਾ ਕੀਤੀ ਆ, ਆ ਫਲਾਣੇ ਸਿੱਖ ਨੇ ਸੇਵਾ ਕੀਤੀ ਆ। ਚਲੋ ਵਧੀਆ ਗੱਲ ਆ, ਸਾਡੀ ਸਿੱਖ ਜਥੇਬੰਦੀਆਂ ਵੀ ਨਾਲ ਖੜੀਆਂ ਨੇ, ਵਧੀਆ ਗੱਲ ਆ। ਪਰ ਜਿਨ੍ਹਾਂ ਨੇ ਸੇਵਾ ਕੀਤੀ, ਤੁਸੀਂ ਉਹਨਾਂ ਨੂੰ ਵੀ ਤੇ ਨਾਲ ਅੱਗੇ ਲੈ ਕੇ ਆਓ, ਉਹਨਾਂ ਨੂੰ ਵੀ ਤੁਸੀਂ ਅੱਗੇ ਲੈ ਕੇ ਆਓ ਨਾ। ਜੇ ਮਤਲਬ ਉਹ ਕ੍ਰਿਸਚਨ ਭਾਈਚਾਰਾ ਜੇ ਉਹ ਕਰ ਰਹੇ ਨੇ ਸੇਵਾ, ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਈਏ, ਠੀਕ ਆ। ਅਸੀਂ ਸਿਰਫ ਇਹ ਨਹੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ। ਕਈ ਜਣੇ ਸੋਚਦੇ ਆ, ਅੱਛਾ ਯਾਰ ਅਸੀਂ ਸੇਵਾ ਕਰ ਰਹੇ ਹਾਂ, ਫਲਾਣਾ ਕਿਉਂ ਨਹੀਂ ਕਰ ਰਿਹਾ? ਸਾਰੇ ਬਾਈ ਕਰ ਰਹੇ ਨੇ, ਈਸਾਈ ਧਰਮ ਵਾਲੇ ਵੀ ਕਰ ਰਹੇ ਨੇ, hindu ਧਰਮ ਵਾਲੇ ਵੀ ਕਰ ਰਹੇ ਨੇ, ਕਲਾਕਾਰ ਵੀ ਨਾਲ ਖੜੇ ਨੇ। ਚਲੋ ਵਧੀਆ ਗੱਲ ਆ, ਤੁਸੀਂ ਉਹਨਾਂ ਬਾਰੇ ਬੋਲ ਰਹੇ ਹੋ ਤੇ ਪਰ ਇਹਨਾਂ ਬਾਰੇ ਵੀ ਬੋਲੋ। ਸਾਡਾ ਤਾਂ ਸਿਰਫ ਇਹ ਕੰਮ ਹੋ ਗਿਆ, ਇੱਕ ਦੂਜੇ ਦੀਆਂ ਆਪਾਂ ਲੱਤਾਂ ਖਿੱਚਦੇ ਆ, ਠੀਕ ਆ, ਵੀ ਉਹ ਪਾਸਟਰ ਅੰਕੁਰ ਨਰੂਲਾ ਨਹੀਂ ਆਇਆ, ਫਲਾਣਾ ਪਾਸਟਰ ਨਹੀਂ ਆਇਆ। ਤੁਹਾਨੂੰ ਜ਼ਿਆਦਾ ਪਤਾ ਵਾ, ਤੁਸੀਂ ਜਾ ਕੇ ਉਹਨਾਂ ਦੇ ਅਕਾਊਂਟ ਚੈੱਕ ਕਰ ਲਓ, ਉਹਦੇ ਉੱਤੇ ਵੇਖ ਲਓ ਵੀ ਲੱਖਾਂ ਕਰੋੜਾਂ ਦਾ ਉਹਨਾਂ ਨੇ ਰਾਸ਼ਨ ਭੇਜਿਆ। ਸਿਰਫ ਉਹ ਇਹ ਚੀਜ਼ ਦਾ ਵਿਖਾਵਾ ਨਹੀਂ ਕੀਤਾ ਹੈਗਾ, ਸਿਰਫ ਵਿਖਾਵਾ ਨਹੀਂ ਕੀਤਾ ਗਿਆ, ਬਾਕੀ ਉਹ ਸਭ ਕੁਝ ਸੇਵਾ ਕਰ ਰਹੇ ਨੇ, ਠੀਕ ਆ। ਤੇ ਐਵੇਂ ਨਾ ਇੱਕ ਦੂਜੇ ਨੂੰ ਭੁੱਲੀ ਜਾਓ। ਮਾੜਾ ਵਕਤ ਆਇਆ ਵਾ ਤੇ ਮਾੜੇ ਵਕਤ ਨੂੰ ਉਹਨਾਂ ਦੇ ਨਾਲ ਖੜੋ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਘਰਾਂ ਦੇ ਵਿੱਚ। ਮੀਡੀਆ ਵਾਲੇ ਇਦਾਂ ਦੇ ਆ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਤੁਰੇ ਹੋਏ ਆ। ਕਹਿ ਰਹੇ ਨੇ ਵੀ ਈਸਾਈ ਧਰਮ ਦੇ ਜਿਹੜੇ ਲੋਕ ਆ, ਉਹਨਾਂ ਦੇ ਪਾਸਟਰ ਕਿਉਂ ਨਹੀਂ ਆਏ ਹੈਗੇ ਜਿਹੜੇ ਹੜ੍ਹ ਪੀੜਤਾਂ ਵਾਸਤੇ ਵੀ ਜਿਹੜਾ ਲੰਗਰ ਵੰਡਣ ਵਾਸਤੇ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜਿਹੜਾ ਅੰਕੁਰ ਨਰੂਲਾ ਜਿਹੜਾ ਪਾਸਟਰ ਵਾ ਨਾ, ਮੈਂ ਪਹਿਲਾਂ ਵੀ ਗੱਲ ਕੀਤੀ ਆ, ਉਹਨੇ ਲੱਖਾਂ ਕਰੋੜਾਂ ਦਾ ਜਿਹੜਾ ਵਾ ਰਾਸ਼ਨ ਭੇਜਿਆ ਹੋਇਆ ਵਾ ਪੰਜਾਬ 'ਚ, ਗੁਰਦਾਸਪੁਰ ਏਰੀਆ, dera baba nanak ਸਾਈਡ। ਸਿਰਫ ਗੱਲ ਇੰਨੀ ਕੁ ਆ ਕਿ ਉਹਨਾਂ ਨੇ ਜ਼ਿਆਦਾ ਮੀਡੀਆ ਸਾਹਮਣੇ ਰੌਲਾ ਨਹੀਂ ਪਾਇਆ ਹੈਗਾ। ਉਹਨਾਂ ਨੇ ਸਿਰਫ ਆਪਣੇ ਪੇਜਾਂ ਦੇ ਉੱਤੇ ਵੀਡੀਓ ਪਾਈਆਂ ਹੋਈਆਂ ਨੇ ਤੇ ਮੀਡੀਆ ਵਾਲਿਆਂ ਨੇ ਉਹ ਵੀਡੀਓ ਬਿਲਕੁਲ ਨਹੀਂ ਚੱਕ ਕੇ ਅੱਗੇ ਸ਼ੇਅਰ ਕੀਤੀਆਂ। ਮੀਡੀਆ ਵਾਲੇ ਕਹਿ ਰਹੇ ਨੇ ਵੀ ਫਲਾਣੇ ਸਿੰਗਰ ਨੇ ਸੇਵਾ ਕੀਤੀ ਆ, ਆ ਫਲਾਣੇ ਸਿੱਖ ਨੇ ਸੇਵਾ ਕੀਤੀ ਆ। ਚਲੋ ਵਧੀਆ ਗੱਲ ਆ, ਸਾਡੀ ਸਿੱਖ ਜਥੇਬੰਦੀਆਂ ਵੀ ਨਾਲ ਖੜੀਆਂ ਨੇ, ਵਧੀਆ ਗੱਲ ਆ। ਪਰ ਜਿਨ੍ਹਾਂ ਨੇ ਸੇਵਾ ਕੀਤੀ, ਤੁਸੀਂ ਉਹਨਾਂ ਨੂੰ ਵੀ ਤੇ ਨਾਲ ਅੱਗੇ ਲੈ ਕੇ ਆਓ, ਉਹਨਾਂ ਨੂੰ ਵੀ ਤੁਸੀਂ ਅੱਗੇ ਲੈ ਕੇ ਆਓ ਨਾ। ਜੇ ਮਤਲਬ ਉਹ ਕ੍ਰਿਸਚਨ ਭਾਈਚਾਰਾ ਜੇ ਉਹ ਕਰ ਰਹੇ ਨੇ ਸੇਵਾ, ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਈਏ, ਠੀਕ ਆ। ਅਸੀਂ ਸਿਰਫ ਇਹ ਨਹੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ। ਕਈ ਜਣੇ ਸੋਚਦੇ ਆ, ਅੱਛਾ ਯਾਰ ਅਸੀਂ ਸੇਵਾ ਕਰ ਰਹੇ ਹਾਂ, ਫਲਾਣਾ ਕਿਉਂ ਨਹੀਂ ਕਰ ਰਿਹਾ? ਸਾਰੇ ਬਾਈ ਕਰ ਰਹੇ ਨੇ, ਈਸਾਈ ਧਰਮ ਵਾਲੇ ਵੀ ਕਰ ਰਹੇ ਨੇ, hindu ਧਰਮ ਵਾਲੇ ਵੀ ਕਰ ਰਹੇ ਨੇ, ਕਲਾਕਾਰ ਵੀ ਨਾਲ ਖੜੇ ਨੇ। ਚਲੋ ਵਧੀਆ ਗੱਲ ਆ, ਤੁਸੀਂ ਉਹਨਾਂ ਬਾਰੇ ਬੋਲ ਰਹੇ ਹੋ ਤੇ ਪਰ ਇਹਨਾਂ ਬਾਰੇ ਵੀ ਬੋਲੋ। ਸਾਡਾ ਤਾਂ ਸਿਰਫ ਇਹ ਕੰਮ ਹੋ ਗਿਆ, ਇੱਕ ਦੂਜੇ ਦੀਆਂ ਆਪਾਂ ਲੱਤਾਂ ਖਿੱਚਦੇ ਆ, ਠੀਕ ਆ, ਵੀ ਉਹ ਪਾਸਟਰ ankur narula ਨਹੀਂ ਆਇਆ, ਫਲਾਣਾ ਪਾਸਟਰ ਨਹੀਂ ਆਇਆ। ਤੁਹਾਨੂੰ ਜ਼ਿਆਦਾ ਪਤਾ ਵਾ, ਤੁਸੀਂ ਜਾ ਕੇ ਉਹਨਾਂ ਦੇ ਅਕਾਊਂਟ ਚੈੱਕ ਕਰ ਲਓ, ਉਹਦੇ ਉੱਤੇ ਵੇਖ ਲਓ ਵੀ ਲੱਖਾਂ ਕਰੋੜਾਂ ਦਾ ਉਹਨਾਂ ਨੇ ਰਾਸ਼ਨ ਭੇਜਿਆ। ਸਿਰਫ ਉਹ ਇਹ ਚੀਜ਼ ਦਾ ਵਿਖਾਵਾ ਨਹੀਂ ਕੀਤਾ ਹੈਗਾ, ਸਿਰਫ ਵਿਖਾਵਾ ਨਹੀਂ ਕੀਤਾ ਗਿਆ, ਬਾਕੀ ਉਹ ਸਭ ਕੁਝ ਸੇਵਾ ਕਰ ਰਹੇ ਨੇ, ਠੀਕ ਆ। ਤੇ ਐਵੇਂ ਨਾ ਇੱਕ ਦੂਜੇ ਨੂੰ ਭੁੱਲੀ ਜਾਓ। ਮਾੜਾ ਵਕਤ ਆਇਆ ਵਾ ਤੇ ਮਾੜੇ ਵਕਤ ਨੂੰ ਉਹਨਾਂ ਦੇ ਨਾਲ ਖੜੋ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਘਰਾਂ ਦੇ ਵਿੱਚ। ਮੀਡੀਆ ਵਾਲੇ ਇਦਾਂ ਦੇ ਆ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਤੁਰੇ ਹੋਏ ਆ। ਕਹਿ ਰਹੇ ਨੇ ਵੀ ਈਸਾਈ ਧਰਮ ਦੇ ਜਿਹੜੇ ਲੋਕ ਆ ਉਹਨਾਂ ਦੇ ਪਾਸਟਰ ਕਿਉਂ ਨਹੀਂ ਆਏ ਹੈਗੇ ਜਿਹੜੇ ਹੜ੍ਹ ਪੀੜਤਾਂ ਵਾਸਤੇ ਵੀ ਜਿਹੜਾ ਲੰਗਰ ਵੰਡਣ ਵਾਸਤੇ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜਿਹੜਾ ankur narula ਜਿਹੜਾ ਪਾਸਟਰ ਵਾ ਨਾ, ਮੈਂ ਪਹਿਲਾਂ ਵੀ ਗੱਲ ਕੀਤੀ ਆ, ਉਹਨੇ ਲੱਖਾਂ ਕਰੋੜਾਂ ਦਾ ਜਿਹੜਾ ਵਾ ਰਾਸ਼ਨ ਭੇਜਿਆ ਹੋਇਆ ਵਾ ਪੰਜਾਬ 'ਚ, ਗੁਰਦਾਸਪੁਰ ਏਰੀਆ, dera baba nanak ਸਾਈਡ। ਸਿਰਫ ਗੱਲ ਇੰਨੀ ਕੁ ਆ ਕਿ ਉਹਨਾਂ ਨੇ ਜ਼ਿਆਦਾ ਮੀਡੀਆ ਸਾਹਮਣੇ ਰੌਲਾ ਨਹੀਂ ਪਾਇਆ ਹੈਗਾ। ਉਹਨਾਂ ਨੇ ਸਿਰਫ ਆਪਣੇ ਪੇਜਾਂ ਦੇ ਉੱਤੇ ਵੀਡੀਓ ਪਾਈਆਂ ਹੋਈਆਂ ਨੇ ਤੇ ਮੀਡੀਆ ਵਾਲਿਆਂ ਨੇ ਉਹ ਵੀਡੀਓ ਬਿਲਕੁਲ ਨਹੀਂ ਚੱਕ ਕੇ ਅੱਗੇ ਸ਼ੇਅਰ ਕੀਤੀਆਂ। ਮੀਡੀਆ ਵਾਲੇ ਕਹਿ ਰਹੇ ਨੇ ਵੀ ਫਲਾਣੇ ਸਿੰਗਰ ਨੇ ਸੇਵਾ ਕੀਤੀ ਆ, ਆ ਫਲਾਣੇ ਸਿੱਖ ਨੇ ਸੇਵਾ ਕੀਤੀ ਆ। ਚਲੋ ਵਧੀਆ ਗੱਲ ਆ, ਸਾਡੀ ਸਿੱਖ ਜਥੇਬੰਦੀਆਂ ਵੀ ਨਾਲ ਖੜੀਆਂ ਨੇ, ਵਧੀਆ ਗੱਲ ਆ। ਪਰ ਜਿਨ੍ਹਾਂ ਨੇ ਸੇਵਾ ਕੀਤੀ ਤੁਸੀਂ ਉਹਨਾਂ ਨੂੰ ਵੀ ਤੇ ਨਾਲ ਅੱਗੇ ਲੈ ਕੇ ਆਓ, ਉਹਨਾਂ ਨੂੰ ਵੀ ਤੁਸੀਂ ਅੱਗੇ ਲੈ ਕੇ ਆਓ ਨਾ। ਜੇ ਮਤਲਬ ਉਹ ਕ੍ਰਿਸਚਨ ਭਾਈਚਾਰਾ ਜੇ ਉਹ ਕਰ ਰਹੇ ਨੇ ਸੇਵਾ, ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਈਏ, ਠੀਕ ਆ। ਅਸੀਂ ਸਿਰਫ ਇਹ ਨਹੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ। ਕਈ ਜਣੇ ਸੋਚਦੇ ਆ, ਅੱਛਾ ਯਾਰ ਅਸੀਂ ਸੇਵਾ ਕਰ ਰਹੇ ਹਾਂ, ਫਲਾਣਾ ਕਿਉਂ ਨਹੀਂ ਕਰ ਰਿਹਾ? ਸਾਰੇ ਬਾਈ ਕਰ ਰਹੇ ਨੇ, ਈਸਾਈ ਧਰਮ ਵਾਲੇ ਵੀ ਕਰ ਰਹੇ ਨੇ, hindu ਧਰਮ ਵਾਲੇ ਵੀ ਕਰ ਰਹੇ ਨੇ, ਕਲਾਕਾਰ ਵੀ ਨਾਲ ਖੜੇ ਨੇ। ਚਲੋ ਵਧੀਆ ਗੱਲ ਆ, ਤੁਸੀਂ ਉਹਨਾਂ ਬਾਰੇ ਬੋਲ ਰਹੇ ਹੋ ਤੇ ਪਰ ਇਹਨਾਂ ਬਾਰੇ ਵੀ ਬੋਲੋ। ਸਾਡਾ ਤਾਂ ਸਿਰਫ ਇਹ ਕੰਮ ਹੋ ਗਿਆ, ਇੱਕ ਦੂਜੇ ਦੀਆਂ ਆਪਾਂ ਲੱਤਾਂ ਖਿੱਚਦੇ ਆ, ਠੀਕ ਆ, ਵੀ ਉਹ ਪਾਸਟਰ ankur narula ਨਹੀਂ ਆਇਆ, ਫਲਾਣਾ ਪਾਸਟਰ ਨਹੀਂ ਆਇਆ। ਤੁਹਾਨੂੰ ਜ਼ਿਆਦਾ ਪਤਾ ਵਾ, ਤੁਸੀਂ ਜਾ ਕੇ ਉਹਨਾਂ ਦੇ ਅਕਾਊਂਟ ਚੈੱਕ ਕਰ ਲਓ, ਉਹਦੇ ਉੱਤੇ ਵੇਖ ਲਓ ਵੀ ਲੱਖਾਂ ਕਰੋੜਾਂ ਦਾ ਉਹਨਾਂ ਨੇ ਰਾਸ਼ਨ ਭੇਜਿਆ। ਸਿਰਫ ਉਹ ਇਹ ਚੀਜ਼ ਦਾ ਵਿਖਾਵਾ ਨਹੀਂ ਕੀਤਾ ਹੈਗਾ, ਸਿਰਫ ਵਿਖਾਵਾ ਨਹੀਂ ਕੀਤਾ ਗਿਆ, ਬਾਕੀ ਉਹ ਸਭ ਕੁਝ ਸੇਵਾ ਕਰ ਰਹੇ ਨੇ, ਠੀਕ ਆ। ਤੇ ਐਵੇਂ ਨਾ ਇੱਕ ਦੂਜੇ ਨੂੰ ਭੁੱਲੀ ਜਾਓ। ਮਾੜਾ ਵਕਤ ਆਇਆ ਵਾ ਤੇ ਮਾੜੇ ਵਕਤ ਨੂੰ ਉਹਨਾਂ ਦੇ ਨਾਲ ਖੜੋ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਘਰਾਂ ਦੇ ਵਿੱਚ।